ਭਾਰਤੀ ਜਲ ਸੈਨਾ ਨੇ ਇੱਕ ਵਿਸ਼ੇਸ਼ ਆਪਰੇਸ਼ਨ ਦੇ ਦੌਰਾਨ ਇੱਕ ਢੋਊ ਤੋਂ ਨਸ਼ੀਲੇ ਪਦਾਰਥਾਂ ਦੀ ਸਭ ਤੋਂ ਵੱਡੀ ਖੇਪ ਜ਼ਬਤ ਕੀਤੀ ਹੈ। ਅਧਿਕਾਰੀਆਂ ਨੇ ਬੁੱਧਵਾਰ ਨੂੰ ਦੱਸਿਆ ਕਿ ਸਮੁੰਦਰ ਦੇ ਵਿੱਚ ਇੱਕ ਸਫਲ ਤਾਲਮੇਲ ਮੁਹਿੰਮ ਦੇ ਵਿੱਚ ਭਾਰਤੀ ਜਲ ਸੈਨਾ ਨੇ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਤਾਲਮੇਲ ਦੇ ਨਾਲ ਲਗਭਗ 3300 ਕਿਲੋਗ੍ਰਾਮ ਨਸ਼ੀਲੇ ਪਦਾਰਥਾਂ ਦੀ ਇੱਕ ਖੇਪ ਨੂੰ ਫੜਿਆ ਹੈ। ਇਸ ਦੇ ਵਿੱਚ 3099 ਕਿਲੋਗ੍ਰਾਮ ਚਰਸ, 158 ਕਿਲੋਗ੍ਰਾਮ ਮੈਥਾਮੈਫੇਟਾਮਾਈਨ ਅਤੇ 25 ਕਿਲੋਗ੍ਰਾਮ ਮੋਰਫਿਨ ਸ਼ਾਮਲ ਹੈ, ਜੋ ਕਿ ਮਾਤਰਾ ਦੇ ਲਿਹਾਜ਼ ਦੇ ਨਾਲ ਹਾਲ ਹੀ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਖੇਪ ਹੈ। ਨਿਗਰਾਨੀ ਮਿਸ਼ਨ ਤੇ P-8 ILRMR aircraft ਦੇ ਇਨਪੁਟ ਦੇ ਆਧਾਰ ਤੇ IN mission ਤੈਨਾਤ ਜਹਾਜ਼ ਨੂੰ ਤਸਕਰੀ ਦੇ ਵਿੱਚ ਲੱਗੇ ਸ਼ੱਕੀ ਢੋਅ ਨੂੰ ਰੋਕਣ ਦੇ ਲਈ ਮੋੜ ਦਿੱਤਾ ਗਿਆ ਸੀ। ਫੜੀ ਗਈ ਕਿਸ਼ਤੀ ਅਤੇ ਚਾਲਕ ਦਲ ਦੇ ਨਾਲ ਨਸ਼ੀਲੇ ਪਦਾਰਥਾਂ ਨੂੰ ਭਾਰਤੀ ਬੰਦਰਗਾਹ ਤੇ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੂੰ ਸੌਂਪ ਦਿੱਤਾ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੇ ਨਾਲ ਭਾਰਤੀ ਜਲ ਸੈਨਾ ਦਾ ਤਾਲਮੇਲ ਭਾਰਤ ਦੇ ਸਮੁੰਦਰੀ ਗੁਆਂਢ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿਰੁੱਧ ਦ੍ਰਿੜ ਰੁਖ ਨੂੰ ਦਰਸਾਉਂਦਾ ਹੈ। ਅਰਬ ਸਾਗਰ ਦੇ ਵਿੱਚ ਚੱਲ ਰਹੀਆਂ ਸਮੁੰਦਰੀ ਸੁਰੱਖਿਆ ਸਥਿਤੀਆਂ ਦੇ ਜਵਾਬ ਦੇ ਵਿੱਚ ਭਾਰਤੀ ਜਲ ਸੈਨਾ ਨੇ ਵੀ ਵਿਸ਼ੇਸ਼ ਬਲਾਂ ਦੀ ਹਵਾਈ ਭਰਤੀ ਕੀਤੀ ਹੈ। ਅਧਿਕਾਰੀਆਂ ਨੇ ਵੀ ਕਿਹਾ ਕਿ ਜਲ ਸੈਨਾ ਨੇ ਖੇਤਰ ਦੇ ਵਿੱਚ ਲਗਾਤਾਰ ਐਂਟੀ ਪਾਇਰੇਸੀ ਆਪਰੇਸ਼ਨਾਂ ਦੇ ਲਈ ਅਰਬ ਸਾਗਰ ਦੇ ਵਿੱਚ C-130 ਜਹਾਜ਼ਾਂ ਤੋਂ ਫੁੱਲਣਯੋਗ ਕਰਾਫਟਸ ਅਤੇ ਮਾਰਕੋਜ਼ ਨੂੰ ਪੈਰਾਡ੍ਰੌਪ ਕਰਕੇ ਵਿਸ਼ੇਸ਼ ਬਲਾਂ ਦੀ ਹਵਾਈ ਸੰਮੇਲਨ ਕੀਤੀ ਹੈ। Bureau report, SMZ news.